ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਏ। ਅੱਜ ਬੜਾ ਭਾਗਾਂ ਵਾਲਾ ਦਿਨ ਹੈ। ਸਾਰੀ ਕਮੇਟੀ ਨੇ ਰਲ ਮਿਲ ਕੇ ਤੀਸਰੇ ਪਾਤਸ਼ਾਹੀ ਭਲੇ ਅਮਰਦਾਸ ਗੁਣ ਤੇਰੇ ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਦਾ ਪਾਵਨ ਪ੍ਰਕਾਸ਼ ਉਤਸਵ ਮਨਾਇਆ ਹੈ। ਤਨਵੀਰ ਸਿੰਘ ਰੱਬੀ ਜੀ ਨੇ ਰਸ ਬਿੰਨਾ ਕੀਰਤਨ ਕਰਕੇ ਸਾਰੀ ਸੰਗਤਾਂ ਨੂੰ ਨਿਹਾਲ ਕੀਤਾ ਔਰ ਆਹ ਕਮੇਟੀ ਸਾਰੇ ਗੁਰਸਿੱਖ ਕੰਮ ਕਰ ਰਹੀ ਹੈ। ਆਉਣ ਵਾਲੇ ਸਮੇਂ ਅੰਦਰ ਛੁੱਟੀਆਂ ਦੇ ਅੰਦਰ ਗੁਰਮਤਿ ਕੈਂਪ ਲਗਾਏ ਜਾ ਰਹੇ ਹਨ, ਜਿਹਦੇ ਅੰਦਰ ਛੋਟੇ ਬੱਚੇ ਆ ਕੇ ਜੋ ਅ, ਕੀਰਤਨ ਸਿੱਖਣਗੇ, ਪੰਜਾਬੀ ਸਿੱਖਣਗੇ, ਨਿਤਨੇਮ ਸਿੱਖਣਗੇ, ਕਲਾਸਾਂ ਲਗਾਈਆਂ ਜਾਣਗੀਆਂ ਔਰ ਸ- ਆਉਣ ਵਾਲੇ ਸਾਰੇ ਬੱਚਿਆਂ ਨੂੰ ਜੋ ਹੈ ਢੁਕਵਾਂ ਇਨਾਮ ਦਿੱਤੇ ਜਾਣਗੇ, ਪ੍ਰੋਤਸਾਹਨ ਦਿੱਤਾ ਜਾਏਗਾ ਤਾਂ ਕਿ ਉਹ ਆਉਣ ਵਾਲੀ ਪੰਜੀਰੀ ਸਾਡੀ ਜਿਹੜੀ ਹੈ ਬਾਣੀ ਨਾਲ ਜੁੜੇ, ਅੰਮ੍ਰਿਤ ਛਕੇ। ਔਰ ਇਸ ਕਮੇਟੀ ਨੇ ਫੈਸਲਾ ਕੀਤਾ ਹੈ, ਜਿਹੜੇ ਬੱਚੇ ਰੈਗੂਲਰ ਆਉਣਗੇ ਔਰ ਜਿਹੜਾ ਫਸਟ ਆਏਗਾ, ਸੈਕਿੰਡ ਆਏਗਾ, ਉਹਨਾਂ ਨੂੰ ਆਈਪੈਡ ਦਿੱਤਾ ਜਾਏਗਾ ਔਰ ਸਾਰੇ ਬੱਚਿਆਂ ਨੂੰ ਢੁਕਵਾਂ ਪ੍ਰੋਤਸਾਹਨ ਦਿੱਤਾ ਜਾਏਗਾ ਤਾਂ ਕਿ ਸਾਡੀ ਆਉਣ ਵਾਲੀ ਪੰਜੀਰੀ ਸਿੱਖੀ ਨੂੰ ਜਾਣੇ, ਸਿੱਖੀ ਪ੍ਰਸਾਰ ਨੂੰ ਜਾਣੇ, ਗੁਰੂਆਂ ਬਾਰੇ ਜਾਣੇ, ਬਲੀਦਾਨ ਬਾਰੇ ਜਾਣੇ। ਇਹਨਾਂ ਸ਼ਬਦਾਂ ਨਾਲ ਫਿਰ ਇੱਕ ਵਾਰੀ ਗੁਰੂ ਅਮਰਦਾਸ ਜੀ ਦੇ ਪਾਵਨ ਪ੍ਰਕਾਸ਼ ਉਤਸਵ ਦੀਆਂ ਬੇਅੰਤ ਬੇਅੰਤ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਮਨਾ ਰਹੇ ਹਾਂ। ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਇਹ ਉਪਰਾਲੇ ਜਿਹੜੇ ਖਾਸ ਤੌਰ ਤੇ ਹਰਪਾਲ ਸਿੰਘ ਜੀ ਕੋਛੜ, ਜਿਹੜੇ ਹਮੇਸ਼ਾ ਹੀ ਕਮੇਟੀ ਦਾ ਸਹਿਯੋਗ ਕਰਦੇ ਰਹਿੰਦੇ ਹਨ, ਵੱਧ ਚੜ੍ਹ ਕੇ ਉਪਰਾਲੇ ਕਰਾਉਂਦੇ ਹਨ, ਸੱਚੇ ਪਾਤਸ਼ਾਹ ਇਹਨਾਂ ਨੂੰ ਦੇਹ ਅਰੋਗਤਾ ਬਖਸ਼ੇ ਤਾਂ ਕਿ ਇਹ ਹੋਰ ਵੱਧ ਚੜ੍ਹ ਕੇ ਪੰਥ ਦੀ ਸੇਵਾ ਕਰ ਸਕਣ, ਸੰਗਤਾਂ ਦੀ ਸੇਵਾ ਕਰ ਸਕਣ। ਇਹਨਾਂ ਨੂੰ ਵਧਾਈ ਦਿੰਦੇ ਹਾਂ, ਇਹ ਵਧਾਈ ਦੇ ਪਾਤਰ ਹਨ। ਸੱਚੇ ਪਾਤਸ਼ਾਹ ਮਿਹਰ ਕਰਨ, ਐਵੇਂ ਇਹਨਾਂ ਨੂੰ ਦੇਹ ਅਰੋਗਤਾ ਬਖਸ਼ਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਪਰਮ ਸਨਮਾਨਯੋਗ ਗੁਰੂ ਪਿਆਰੀ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਪ੍ਰਕਾਸ਼ ਪੁਰਬ ਉਪਲਕਸ਼ ਵਿੱਚ ਸਾਡੇ ਬ੍ਰਿਜ ਸਮਾਜ ਸੇਵੀ, ਸਾਬਕਾ ਦਿੱਲੀ ਪ੍ਰਬੰਧਕ ਕਮੇਟੀ ਮੈਂਬਰ ਹਰਪਾਲ ਸਿੰਘ ਜੀ ਕੋਛੜ ਵੱਲੋਂ ਵਿਸ਼ੇਸ਼ ਕੀਰਤਨ ਸਮਾਗਮ ਕਰਾਏ ਗਏ ਹਨ। ਇਹ ਹਮੇਸ਼ਾ ਹੀ ਕੀਰਤਨ ਸਮਾਗਮ ਕਰਾਉਂਦੇ ਹਨ, ਜਿਹਦੇ ਵਿੱਚ ਭਾਈ ਸਾਹਿਬ ਭਾਈ ਤਨਵੀਰ ਸਿੰਘ ਰੱਬੀ ਵੀਰ ਜੀ ਨੇ ਸੰਗਤਾਂ ਨੂੰ ਕੀਰਤਨ ਦੁਆਰਾ ਨਿਹਾਲ ਕੀਤਾ ਹੈ। ਇਹੋ ਜਿਹੇ ਵਿਸ਼ੇਸ਼ ਸਮਾਗਮ ਹਰਪਾਲ ਸਿੰਘ ਜੀ ਕੋਛੜ ਅੱਗੋਂ ਵੀ ਕਰਾਉਂਦੇ ਰਹਿਣਗੇ, ਅਸੀਂ ਇਹੀ ਆਸ ਰੱਖਦੇ ਹਾਂ। ਸਾਰੀਆਂ ਸੰਗਤਾਂ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ, ਲੱਖ ਲੱਖ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।